ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਦੀ ਫੁੱਲ ਵਿਚਾਰ ਜੋ ਕਿ ਸ਼ੁਰੂਆਤ ਕਰਨ ਤੋਂ ਪਹਿਲਾਂ ਮੈਂ ਚਾਹੁੰਦਾ ਕਿ ਆਪਣੀਆਂ ਸੰਗਤਾਂ, ਜੋ ਗੁਰੂ ਪਿਆਰੀ ਸੰਗਤਾਂ ਨੇ, ਉਹਨਾਂ ਨੂੰ ਭਗਤੀ ਬਾਰੇ ਤੇ ਕੁਛ ਗੁਰੂ ਸਾਹਿਬ ਦੇ ਚਰਨਾਂ ਬਾਰੇ ਜਾਣਕਾਰੀ ਦਿੱਤੀ ਜਾਵੇ, ਜੋ ਕਿ ਗੁਰੂ ਗ੍ਰੰਥ ਸਾਹਿਬ ਦੇ ਅੱਠ ਸੌ ਸਤਾਨਵੇਂ ਅੰਗ ਤੇ ਰਾਮਕਲੀ ਮਹੱਲਾ ਪੰਜਵਾਂ ਗੁਰੂ ਅਰਜਨ ਪਾਤਸ਼ਾਹ ਜੀ ਸਾਨੂੰ ਜੀਵਾਂ ਨੂੰ ਸਮਝਾ ਰਹੇ ਹਨ। ਉਹ ਕੀ ਕਹਿ ਰਹੇ ਹਨ, ਥੋੜ੍ਹਾ ਜਿਹਾ ਡਿਟੇਲ ਵਾਈਜ਼ ਤੁਹਾਨੂੰ ਸਾਰਿਆਂ ਨੂੰ ਦੱਸ ਦਿੰਦੇ ਹਾਂ। ਦਰਸ਼ਨ ਕੋ ਜਾਈਏ ਕੁਰਬਾਨ। ਹੇ ਭਾਈ, ਗੁਰੂ ਦੇ ਦਰਸ਼ਨ ਤੋਂ ਸਦਕੇ ਜਾਣਾ ਚਾਹੀਦਾ ਹੈ। ਦਰਸ਼ਨ ਦੀ ਖਾਤਰ ਆਪਾ ਭਾਵ ਕੁਰਬਾਨ ਕਰ ਦੇਣਾ ਚਾਹੀਦਾ ਹੈ। ਚਰਨ ਕਮਲ ਹਿਰਦੇ ਧਰ ਧਿਆਨ। ਗੁਰੂ ਦੇ ਸੋਹਣੇ ਚਰਨਾਂ ਦਾ ਧਿਆਨ ਹਿਰਦੇ ਵਿੱਚ ਧਰ ਕੇ ਗੁਰੂ ਦੀ ਦੱਸੀ ਭਗਤੀ ਕਰਨੀ ਚਾਹੀਦੀ ਹੈ। ਧੂਰ ਸੰਤਨ ਕੀ ਮਸਤਕ ਲਾਏ। ਹੇ ਭਾਈ, ਗੁਰੂ ਦੇ ਦਰ ਤੇ ਰਹਿਣ ਵਾਲੇ ਸੰਤ ਜਨਾਂ ਦੇ ਚਰਨਾਂ ਧੂੜ ਮੱਥੇ ਉੱਤੇ ਲਾਇਆ ਕਰ। ਜਨਮ ਜਨਮ ਕੀ ਦੁੱਖ ਦੁਰਮਤ ਮਲ ਜਾਏ। ਇਸ ਤਰ੍ਹਾਂ ਅਨੇਕਾਂ ਜਨਮਾਂ ਦੀ ਖੋਟੀ ਮੱਤ ਦੀ ਮੈਲ ਲਹਿ ਜਾਂਦੀ ਹੈ। ਜਿਸ ਭੇਟਤ ਅਬ ਜਿਸ ਭੇਟਤ ਮਿਟੇ ਅਭਿਮਾਨ। ਜਿਸ ਗੁਰੂ ਨੂੰ ਮਿਲਿਆਂ ਮਨ ਵਿੱਚੋਂ ਹੰਕਾਰ ਦੂਰ ਹੋ ਜਾਂਦਾ ਹੈ। ਪਾਰ ਬ੍ਰਹਮ ਸਭ ਨਦਰੀ ਆਵੈ ਕਰ ਕਿਰਪਾ ਪੂਰਨ ਭਗਵਾਨ। ਰਹਾਉ। ਅਤੇ ਪਾਰਬ੍ਰਹਮ ਪ੍ਰਭੂ ਹਰ ਥਾਂ ਦਿਸ ਪੈਂਦਾ ਹੈ। ਹੇ ਸਭ ਗੁਣਾਂ ਵਾਲੇ ਭਗਵਾਨ, ਮੇਰੇ ਉੱਤੇ ਕਿਰਪਾ ਕਰ, ਮੈਨੂੰ ਉਹ ਗੁਰੂ ਮਿਲਾ। ਰਹਾਉ ਦਾ ਮਤਲਬ ਹੈ ਠਹਿਰਾਅ, ਰੁਕ ਜਾਣਾ। ਗੁਰ ਕੀ ਕੀਰਤ ਜਪੀਏ ਹਰ ਨਾਉ। ਹੇ ਭਾਈ, ਸਦਾ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ ਹੈ। ਇਹੀ ਹੈ ਗੁਰੂ ਦੀ ਸੋਭਾ ਕਰਨੀ। ਗੁਰ ਕੀ ਭਗਤ ਸਦਾ ਗੁਣ ਗਾਓ। ਹੇ ਭਾਈ, ਸਦਾ ਪ੍ਰਭੂ ਦੇ ਗੁਣ ਗਾਇਆ ਕਰ, ਇਹੀ ਗੁਰੂ ਦੀ ਭਗਤੀ ਹੈ। ਹੇ ਭਾਈ, ਗੁਰੂ ਕੀ ਸੂਰਤ ਨਿਕਟ ਕਰ ਜਾਣ। ਪਰਮਾਤਮਾ ਨੂੰ ਸਦਾ ਆਪਣੇ ਨੇੜੇ ਵਸਦਾ ਜਾਣ, ਇਹੀ ਗੁਰੂ ਦੇ ਚਰਨਾਂ ਵਿੱਚ ਧਿਆਨ ਧਰਨਾ ਹੈ। ਗੁਰੂ ਕਾ ਸ਼ਬਦ ਸਤ ਕਰ ਮਾਨ। ਹੇ ਭਾਈ, ਗੁਰੂ ਦੇ ਸ਼ਬਦ ਨੂੰ ਸਦਾ ਸੱਚ ਕਰ ਮੰਨ।
ਗੁਰ ਬਚਨੀ ਸਮਸਰ ਸੁਖ ਦੂਖ, ਸੁਖ ਦੁਖ। ਹੇ ਭਾਈ, ਗੁਰੂ ਦੇ ਬਚਨਾਂ ਦੀ ਰਾਹੀਂ ਸਾਰੇ ਸੁੱਖ ਦੁੱਖ ਇੱਕੋ ਜਿਹੇ ਜਾਪਣ ਲੱਗ ਪੈਂਦੇ ਹਨ। ਕਦੇ ਨਾ ਵਿਆਪੈ ਤ੍ਰਿਸ਼ਨਾ ਭੂਖ। ਮਾਇਆ ਦੀ ਤ੍ਰਿਸ਼ਨਾ, ਮਾਇਆ ਦੀ ਭੁੱਖ ਕਦੇ ਆਪਣੇ ਜ਼ੋਰ ਨਹੀਂ ਪਾ ਸਕਦੀ। ਮਨ ਸੰਤੋਖ ਸ਼ਬਦ ਗੁਰ ਰਾਜੈ। ਗੁਰੂ ਦੇ ਸ਼ਬਦ ਦੇ ਰਾਹੀਂ ਮਨ ਵਿੱਚ ਸੰਤੋਖ ਪੈਦਾ ਹੋ ਜਾਂਦਾ ਹੈ, ਮਨ ਰੱਜ ਜਾਂਦਾ ਹੈ। ਜਪ ਗੋਬਿੰਦ ਪੜਦੇ ਸਭ ਕਾਜੈ। ਪਰਮਾਤਮਾ ਦਾ ਨਾਮ ਜਪ ਕੇ ਸਾਰੇ ਪਰਦੇ ਕੱਜੇ ਜਾਂਦੇ ਹਨ, ਲੋਕ ਪਰਲੋਕ ਵਿੱਚ ਇੱਜ਼ਤ ਬਣ ਜਾਂਦੀ ਹੈ। ਗੁਰ ਪਰਮੇਸ਼ਰ ਗੁਰ ਗੋਬਿੰਦ। ਹੇ ਭਾਈ, ਗੁਰੂ ਪਰਮਾਤਮਾ ਦਾ ਰੂਪ ਹੈ, ਗੁਰੂ ਗੋਬਿੰਦ ਦਾ ਰੂਪ ਹੈ। ਗੁਰ ਦਾਤਾ ਦਿਆਲ ਬਖਸ਼ੰਦ। ਗੁਰੂ ਦਾਤਾਰ ਪ੍ਰਭੂ ਦਾ ਰੂਪ ਹੈ, ਗੁਰੂ ਦਇਆ ਦੇ ਸੋਮੇ ਬਖਸ਼ਣਹਾਰ ਪ੍ਰਭੂ ਦਾ ਰੂਪ ਹੈ। ਗੁਰੂ ਬਖਸ਼ਣਹਾਰ ਹੈ, ਉਸ ਦਾ ਹੀ ਰੂਪ ਹੈ। ਗੁਰ ਚਰਨੀ ਜਾ ਕਾ ਮਨ ਲਾਗਾ। ਜਿਸ ਮਨੁੱਖ ਦਾ ਮਨ ਗੁਰੂ ਦੇ ਚਰਨਾਂ ਵਿੱਚ ਟਿਕ ਜਾਂਦਾ ਹੈ, ਨਾਨਕ ਦਾਸ ਤਿਸ ਪੂਰਨ ਭਾਗਾ। ਹੇ ਨਾਨਕ, ਉਸ ਦਾਸ ਦੇ ਪੂਰੇ ਭਾਗ ਜਾਗ ਪੈਂਦੇ ਹਨ। ਇਹ ਸੀ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਅਰਜਨ ਦੇਵ ਜੀ ਮਹਾਰਾਜ ਵੱਲੋਂ ਉਚਾਰਨ ਬਾਣੀ, ਜਿਹੜੇ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਅੱਠ ਸੌ ਸਤਾਨਵੇਂ ਅੰਗ ਤੇ ਦਰਜ ਹੈ। ਗੁਰੂ ਸਾਹਿਬ ਨੇ ਆਪਾਂ ਨੂੰ ਗੁਰੂ ਦੇ ਚਰਨਾਂ ਬਾਰੇ, ਗੁਰੂ ਦੀ ਭਗਤੀ ਬਾਰੇ ਸਾਰਾ ਕੁਛ ਗਿਆਨ ਦਿੱਤਾ ਹੈ ਕਿ ਕਿਸ ਤਰ੍ਹਾਂ ਆਪਾਂ ਭਗਤੀ ਕਰਨੀ ਹੈ ਤੇ ਕਿਸ ਤਰ੍ਹਾਂ ਗੁਰੂ ਨਾਲ ਮਿਲਾਪ ਕਰਨਾ ਹੈ। ਤੇ ਬਾਕੀ ਹੁਣ ਆਪਾਂ ਇਸ ਤੋਂ ਬਾਅਦ ਸ਼ੁਰੂਆਤ ਤੋਂ ਕਰਾਂਗੇ, ਗੁਰੂ ਗ੍ਰੰਥ ਸਾਹਿਬ ਦੀ ਸਾਰੀ ਵਿਚਾਰ ਕਰਾਂਗੇ, ਜਿੰਨਾ ਤੱਕ ਮਾਲਕ ਨੇ ਸਵਾਸ ਦਿੱਤੇ ਹੈ, ਜਿੰਨੀ ਕੰਪਲੀਟ ਹੋ ਗਈ, ਕਿਉਂਕਿ ਅੱਜ ਦਾ ਭਰੋਸਾ ਹੈ, ਕੱਲ੍ਹ ਦਾ ਕੋਈ ਪਤਾ ਨਹੀਂ। ਅੱਜ ਸਾਸ ਚੱਲ ਰਹੇ ਨੇ ਤਾਂ ਅੱਜ ਹੈ, ਨਾ ਕੋਈ ਕੱਲ੍ਹ ਬਾਰੇ ਜਾਣਕਾਰੀ ਹਾਸਲ ਕਿਸੇ ਨੂੰ ਅੱਜ ਤੱਕ ਹੋਈ ਹੈ, ਨਾ ਹੀ ਹੋ ਸਕਦੀ। ਕੱਲ੍ਹ ਕੀ ਹੋਣਾ ਇਹ ਉਹ ਮਾਲਕ ਹੀ ਜਾਣਦਾ, ਕਿਉਂਕਿ ਦਮ ਬੈ ਦਮ, ਸਵਾਸ ਸਵਾਸ, ਮਤਲਬ ਕਿ ਚੌਵੀ ਹਜ਼ਾਰ ਸਵਾਸ ਮਿਲਦੇ ਆਪਾਂ ਨੂੰ ਹਰ ਰੋਜ਼ ਦੇ, ਉਸ ਨੂੰ ਆਪਾਂ ਵਿਅਰਥ ਗਵਾ ਰਹੇ ਹਾਂ, ਕਿਉਂਕਿ ਹੀਰਾ ਜਨਮ ਅਨਮੋਲ ਹੈ, ਕੌਡੀ ਬਦਲੇ ਜਾਏ। ਇਹ ਆਪਾਂ ਇੱਕ ਪੈਸੇ ਦੀ ਖਾਤਰ ਸਮਝ ਲਓ, ਉਹਦੇ ਪਿੱਛੇ ਆਪਾਂ ਇਹ ਜਨਮ ਵਿਅਰਥ ਗਵਾ ਰਹੇ ਹਾਂ। ਮੈਂ ਆਮ ਹੀ ਜਾਂਦਾ, ਲੇਕਿਨ ਮੈਨੂੰ ਕਿਸੇ ਨਾਲ, ਮੈਂ ਕਿਸੇ ਦੀ ਨਿੰਦਿਆ ਨਹੀਂ ਕਰਨਾ ਚਾਹੁੰਦਾ, ਲੇਕਿਨ ਮੈਨੂੰ ਜ਼ਿਆਦਾਤਰ ਮੈਂ ਹਰੇਕ ਜਗ੍ਹਾ ਚਲਾ ਜਾਂਦਾ। ਮੈਨੂੰ ਪਹਿਲਾਂ ਮੈਂ ਮਸੀਤਾਂ ਦੇ ਮਾਲਕ, ਉਹਦੇ ਕਿਰਪਾ ਤੋਂ ਬਿਨਾਂ ਬੰਦਾ ਕਿਸੇ ਪਾਸੇ ਜਾ ਨਹੀਂ ਸਕਦਾ, ਕੋਈ ਵੀ ਕੋਈ ਪ੍ਰਵਚਨ ਨਹੀਂ ਕਰ ਸਕਦਾ। ਜੋ ਉਹਦਾ ਹੁਕਮ ਹੁੰਦਾ ਜੀਵ ਉਹੀ ਉਹ ਕਰਦਾ ਹੈ। ਸਭ ਕਰਨ ਕਰਾਉਣ ਵਾਲਾ ਉਹ ਆਪ ਹੈ। ਦੋਹਾਂ ਸਿਰਿਆਂ ਕਾ ਅੰਤਰਜਾਮੀ, ਖੇਲੇ ਬਿਗਸੇ ਅੰਤਰਜਾਮੀ, ਦੋਹਾਂ ਸਿਰਿਆਂ ਦਾ ਮਾਲਕ ਉਹ ਆਪ ਹੀ ਹੈ। ਉਹ ਦੋਨਾਂ ਵਿੱਚ ਆਪ ਹੀ ਵਰਤ ਰਿਹਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਬੰਦੇ ਦੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਉਸ ਸੁੱਖ ਸ਼ਾਂਤੀ ਲਈ ਸਾਰਾ ਕੁਝ ਭੱਜ ਦੌੜ ਕਰ ਰਿਹਾ ਜ਼ਿੰਦਗੀ ਦੀ ਕਿ ਮੈਨੂੰ ਸੁੱਖ ਮਿਲ ਜਾਏਗਾ, ਲੇਕਿਨ ਪੈਸੇ ਵਿੱਚੋਂ ਸੁੱਖ ਲੱਭਣ ਵਾਲਾ ਨਹੀਂ। ਕਿਉਂਕਿ ਮੈਨੂੰ ਵੀ ਬਾਬੇ ਦੀ ਕਿਰਪਾ ਨਾਲ ਦੋ ਹਜ਼ਾਰ ਤੇਰ੍ਹਾਂ ਤੋਂ ਮੈਂ ਵੀ ਕੋਸ਼ਿਸ਼ ਕਰ ਰਿਹਾ ਸੀ ਕਿ ਗੁਰੂ ਸਾਹਿਬ ਨੂੰ ਮਿਲਿਆ ਜਾਵੇ, ਮਾਲਕ ਨੂੰ ਪ੍ਰਾਪਤ ਕੀਤਾ ਜਾਵੇ। ਕਿਵੇਂ ਪ੍ਰਾਪਤ ਕਰਨਾ ਹੈ? ਜਿਵੇਂ ਜਿਵੇਂ ਮੱਤ ਮਾਲਕ ਨੇ ਬਖਸ਼ੀ, ਜਿਵੇਂ ਕਹਿੰਦੇ ਨੇ ਸਟੈਪ ਬਾਏ ਸਟੈਪ ਹੌਲੀ ਹੌਲੀ ਸਟਾਰਟ ਹੋਇਆ। ਜਿਵੇਂ ਦੇਖਿਆ ਕਿ ਦੁਨੀਆ ਇੱਧਰ ਜਾ ਰਹੀ, ਆਪਾਂ ਵੀ ਉੱਧਰ ਤੁਰ ਪਏ। ਸਫ਼ਰ ਹੋ ਗਿਆ ਸਮਾਧਾਂ ਵਾਲੇ ਪਾਸੇ ਧਿਆਨ, ਉੱਧਰ ਤੁਰ ਪਏ ਜੀ। ਬਾਬੇ ਸ਼ੇਰ ਸ਼ਾਹ ਵਾਲੀ ਚਲੇ ਗਏ, ਨਕੋਦਰ ਚਲੇ ਗਏ। ਇੱਕ ਤਾਂ ਗੀਤਾਂ ਦਾ ਬਹੁਤ ਅਸਰ ਹੁੰਦਾ ਹੈ। ਗੀਤ ਸ਼ੁਰੂ ਤੋਂ ਮੈਨੂੰ ਗੁਰਦਾਸ ਮਾਨ ਦਾ ਗੀਤ ਚੰਗਾ ਲੱਗਿਆ ਸੀ। ਉੱਚਾ ਦਰ ਬਾਬੇ ਨਾਨਕ ਦਾ ਫਿਲਮ ਆਈ, ਮੈਂ ਸੋਭਾ ਸੁਣ ਕੇ ਆਇਆ, ਉਦੋਂ ਮੇਰੇ ਮਨ ਨੂੰ ਭਾ ਗਿਆ, ਚਲੋ ਜੀ ਬਾਬਾ ਨਾਨਕ ਸਭ ਤੋਂ ਵੱਡਾ ਹੈ। ਗਿਆਨ ਧਿਆਨ ਕੁਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਲ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ। ਇਹ ਸਭ ਗੁਰਬਾਣੀ ਦੇ ਸ਼ਬਦ ਨੇ, ਗੁਰੂ ਸਾਹਿਬ ਵੱਲੋਂ ਉਚਾਰਨ ਹੈ। ਗੁਰੂ ਨਾਨਕ ਸਾਹਿਬ ਦੇ ਸ਼ਬਦ ਗੁਰੂ ਸੁਰਤ ਧੁਨ ਚੇਲਾ, ਇਹ ਵੀ ਗੁਰੂ ਨਾਨਕ ਸਾਹਿਬ ਨੇ ਉਚਾਰਨ ਕੀਤਾ ਹੈ ਕਿ ਭਰਾਵਾ ਤੇਰੀ ਸ਼ਬਦ ਜਿਹੜੇ ਸੁਰਤ ਧੁਨ, ਸ਼ਬਦ ਗੁਰੂ ਹੈ ਅਤੇ ਸੁਰਤ ਧੁਨ ਉਹ ਚੇਲਾ ਸੁਰਤ ਤੇਰੀ। ਅਤੇ ਐਸੇ ਤਰ੍ਹਾਂ ਹੀ ਗੁਰੂ ਸਾਹਿਬ ਨੇ ਹੋਰ ਬਹੁਤ ਬਾਣੀਆਂ ਉਚਾਰੀਆਂ, ਮਤਲਬ ਕਿ ਸਾਰੀਆਂ ਆਪਾਂ ਨੂੰ ਜ਼ਬਾਨੀ ਤਾਂ ਨਹੀਂ ਯਾਦ, ਲੇਕਿਨ ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਵਿਆਖਿਆ ਸਹਿਤ ਪੜ੍ਹਨ ਦੀ ਕੋਸ਼ਿਸ਼ ਕਰ ਰਹੇ, ਮਤਲਬ ਕਿ ਨੌ ਸੌ ਦੇ ਇੱਕ ਅੰਗ ਤੱਕ ਮੈਂ ਆਪਣੀ ਵਿਆਖਿਆ ਕਰਨ ਦਾ ਯਤਨ ਕਰ ਚੁੱਕਿਆ ਹਾਂ। ਅੱਗੇ ਚੱਲ ਰਹੀ ਹੈ ਬਾਬੇ ਦੀ ਕਿਰਪਾ ਨਾਲ। ਅਤੇ ਜਦੋਂ ਜਿੱਥੋਂ ਤੱਕ ਮੈਨੂੰ ਸਮਝ ਆਈ ਹੈ ਮਾਲਕ ਦੀ ਕਿਰਪਾ ਨਾਲ, ਉਹ ਹਰੇਕ ਜੀਵ ਹਰੇਕ ਦੇ ਵਿੱਚ ਉਹ ਆਪ ਹੀ ਵਸ ਰਿਹਾ। ਜੋ ਕੁਛ ਕਰਨ ਕਰਾਉਣ ਵਾਲਾ ਸਭ ਆਪ ਹੈ। ਆਪਾਂ ਇੱਕ ਕਠ ਪੁਤਲੀ ਹਾਂ, ਉਹ ਨਚਾ ਰਿਹਾ ਮਾਲਕ। ਮਾਲਕ ਉਹ ਵਾਹਿਗੁਰੂ ਅਕਾਲ ਪੁਰਖ, ਉਹ ਆਪ ਤਮਾਸ਼ਾ ਵੇਖ ਰਿਹਾ ਵਿੱਚ ਬੈਠ ਕੇ, ਆਪਣੇ ਅੰਦਰ ਹੀ ਹੈ, ਕਿਤੇ ਬਾਹਰ ਨਹੀਂ ਹੈ। ਬਸ ਕੋਸ਼ਿਸ਼ ਹੈ ਉਸ ਨੂੰ ਪ੍ਰਗਟ ਕਰਨ ਦੀ, ਠੀਕ ਹੈ। ਕਰਨ ਵਾਲਾ ਵੀ ਉਹ ਆਪ ਹੀ ਪ੍ਰਗਟ, ਬੰਦੇ ਦੇ ਵੱਸ ਕੁਛ ਵੀ ਨਹੀਂ ਹੈਗਾ।
ਜਿਸ ਨੂੰ ਚਾਹਵੇ ਗਲ ਲਾ ਲੈਂਦਾ, ਜਿਸ ਨੂੰ ਖੁਆਰ ਕਰਨਾ ਉਹਨੂੰ ਖੁਆਰ ਹੋਰ ਰਸਤੇ ਪਾਈ ਰੱਖਦਾ। ਜਾ ਬਈ ਤੂੰ ਸਮਾਧਾਂ ਚਲਾ ਜਾ, ਜਾ ਬਈ ਤੂੰ ਇਸ ਡੇਰੇ ਚਲਾ ਜਾ, ਜਾ ਬਈ ਤੂੰ ਉਸ ਡੇਰੇ ਚਲਾ ਜਾ। ਭਜਾਈ ਫਿਰਦਾ ਕੁੱਲ ਮਿਲਾ ਕੇ ਖੱਜਲ ਖੁਆਰ ਉਹ ਆਪ ਹੀ ਕਰਦਾ। ਜਿਸ 'ਤੇ ਉਸ ਨੂੰ ਉਸ ਦੀ ਕਿਰਪਾ ਹੁੰਦੀ ਹੈ, ਉਸ ਨੂੰ ਉਹ ਪੂਰਾ ਗੁਰੂ ਮਿਲ ਪੈਂਦਾ। ਕੀ ਪੂਰਾ ਗੁਰੂ? ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਉਹ ਮਾਲਕ ਦੇ ਪੂਰੇ ਦੇ ਗੁਣ ਗਾਣੇ ਨੇ, ਉਹੀ ਉਹਦੀ ਭਗਤੀ ਹੈ। ਉਹਦੀ ਸਿਫਤ ਸਲਾਹ ਕਰਦੇ ਰਹਿਣਾ, ਉਹੀ ਭਗਤੀ ਹੈ ਉਹਦੀ। ਹਾਂ, ਉਹਦੇ ਜਿਹੜਾ ਉਹਨੂੰ ਸਮ ਕਰ ਨੇੜੇ ਜਾਣਨਾ ਹੈ ਗੁਰੂ ਨੂੰ, ਉਹ ਉਹਦੇ ਚਰਨਾਂ ਦਾ ਧਿਆਨ ਧਰਨਾ ਹੈ। ਬਸ ਗੁਰੂ ਦੇ ਚਰਨਾਂ ਦਾ ਧਿਆਨ ਧਰੀ ਰੱਖੋ, ਸੁੱਖ ਆਨੰਦ। ਇਹਦੇ ਵਿੱਚੋਂ ਜਿਹੜੇ ਪੰਜ ਚੋਰ ਬੈਠੇ ਆ, ਕਾਮ, ਕ੍ਰੋਧ, ਲੋਭ, ਹੰਕਾਰ, ਉਹ ਸਭ ਆਪਣੇ ਆਪ ਗੁਰੂ ਦੇ ਦੂਰ ਕਰਨੇ ਨੇ। ਬੰਦੇ ਦੇ ਵੱਸ ਕੁਛ ਨਹੀਂ ਹੈ। ਜੇ ਕੋਈ ਬੰਦਾ ਚਾਹੇ ਨਾ ਕਿ ਮੈਂ ਇਸ ਤੋਂ ਨਿਖਾਸ ਨਿਕਾਸੀ ਪਾ ਲਾਂ, ਛੁਟਕਾਰਾ ਪਾ ਲਾਂ, ਬੰਦੇ ਦੇ ਵੱਸ ਕੁਛ ਨਹੀਂ। ਇਹ ਮਾਇਆ ਦਾ ਜਾਲ ਉਸ ਆਪ ਹੀ ਉਸ ਅਕਾਲ ਪੁਰਖ ਨੇ ਸੱਟਿਆ ਹਰੇਕ ਜੀਵ 'ਤੇ। ਜਦੋਂ ਉਹ ਕਲਮ ਚੱਲੀ ਸੀ ਨਾ, ਉਦੋਂ ਉਸਨੇ ਸਾਰਿਆਂ ਦੇ ਲੇਖ ਲਿਖਤੇ ਸੀ। ਇੱਕੋ ਵਾਰੀ ਉਹਨੇ ਇੱਕ ਕੀਤਾ ਪਸਾਓ ਏਕੋ ਕੁਆਓ, ਇੱਕੋ ਵਾਰੀ ਉਹ ਸਾਰਾ ਪਸਾਰਾ ਲਿਖਿਆ ਗਿਆ। ਉਸ ਪਸਾਰੇ ਸਹਿਤ ਹੀ ਜੋ ਕਰਮਾਂ 'ਚ ਜੋ ਮੱਥੇ 'ਤੇ ਭਾਗ ਲਿਖੇ ਨੇ, ਉਹ ਪੁਰਬਲੇ ਕਰਮ ਜਾਗਦੇ ਹੈ ਤਾਂ ਕੋਈ ਭਗਤੀ ਵਾਲੇ ਪਾਸੇ ਲੱਗ ਜਾਂਦਾ, ਨਹੀਂ ਤਾਂ ਭਟਕਦਾ ਰਹਿੰਦਾ। ਪਹਿਲਾਂ ਮੈਂ ਵੀ ਦੋ ਹਜ਼ਾਰ ਤੇਰ੍ਹਾਂ ਤੋਂ ਲੱਗਿਆ ਸੀ। ਮਾਲਕ ਦੀ ਕਿਰਪਾ ਹੋਣੀ ਹੋਈ ਹੈ, ਅੱਠ ਪੰਜ ਦੋ ਹਜ਼ਾਰ ਤੇਈ ਨੂੰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ, ਮੈਨੂੰ ਆਪਣਾ ਅੰਮ੍ਰਿਤ ਪਾਨ ਕਰਵਾਇਆ, ਗੁਰੂ ਵਾਲਾ ਬਣਨ ਆਇਆ। ਉਸ ਤੋਂ ਬਾਅਦ ਉਸ ਦੀ ਬੜੀ ਅਪਾਰ ਕਿਰਪਾ, ਇਤਨੀ ਅਪਾਰ ਕਿਰਪਾ ਵਰਤੀ ਕਿ ਮੇਰਾ ਮਨ ਕਿਸੇ ਹੋਰ ਪਾਸੇ ਜਾਂਦਾ ਹੀ ਨਹੀਂ। ਜਾਂਦਾ ਕਿੱਥੇ ਆ? ਜਿੱਥੇ ਗੁਰੂ ਦੀ ਗੱਲ ਹੁੰਦੀ ਹੈ, ਭਾਵੇਂ ਉਹ ਕਿਸੇ ਪਾਸੇ ਵੀ, ਜਿੱਥੇ ਗੁਰੂ ਸਾਹਿਬਾਂ ਦੀ ਹੁਣ ਸਤਸੰਗ ਹੈ ਰਾਧਾ ਸੁਆਮੀ ਵਾਲਿਆਂ ਦੇ, ਉੱਥੇ ਗੁਰੂ ਦੀ ਗੱਲ ਕਰਦੇ ਆ, ਪਰ ਥੋੜ੍ਹਾ ਜਿਹਾ ਵਿੱਚ ਮਨ ਵਿੱਚ ਆਉਂਦਾ ਹੈ ਕਿ ਗੁਰੂ ਦੀ ਗੱਲ ਪੂਰੀ ਕਿਉਂ ਨਹੀਂ ਦੱਸਦੇ? ਸਾਰੀਆਂ ਗੱਲਾਂ ਦੱਸੀਆਂ ਨਾ, ਪਰ ਇੱਕ ਗੱਲ ਉਹਨਾਂ ਨਹੀਂ ਦੱਸੀ। ਕੀ ਹੈ ਕਿ ਗੁਰੂ ਗ੍ਰੰਥ ਸਾਹਿਬ 'ਚ ਦਸਵੇਂ ਗੁਰੂ ਦੀ ਬਾਣੀ ਨਹੀਂ ਹੈ, ਲੇਕਿਨ ਉਹ ਗੁਰੂ ਸਾਹਿਬ ਦਾ ਨਾਮ ਦੱਸਦੇ ਨੇ ਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੁਰੂ ਸਾਹਿਬ ਦੱਸ ਗਏ ਸੀ ਦਸਵੇਂ ਗੁਰੂ ਸਾਹਿਬ। ਅਤੇ ਇਹ ਵੀ ਚੱਲਦਾ ਕਿ ਜੇ ਭਾਈ ਪ੍ਰੇਮ ਨਾਲ ਰਹੋਗੇ ਤਾਂ ਮਾਲਕ ਨੂੰ ਮਿਲ ਜਾਓਗੇ। ਭਾਵ ਇੱਕ ਗੱਲ ਨਹੀਂ ਦੱਸੀ ਕਿ ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਕਿ ਭਾਈ ਉਸ ਅਕਾਲ ਪੁਰਖ ਦੀ ਆਗਿਆ ਹੈ ਕਿ ਇਸ ਤੋਂ ਬਾਅਦ ਜਿਹੜਾ ਪੰਥ ਹੈ ਸਾਰਾ ਜੇ ਰਸਤਾ ਤੈਅ ਕਰਨਾ ਹੈ ਤਾਂ ਗੁਰੂ ਦੀ ਸਿੱਖਿਆ ਲੈਣੀ ਹੈ। ਤੇ ਗੁਰੂ ਸਾਹਿਬ ਨੇ ਇਹ ਗੁਰੂ ਗ੍ਰੰਥ ਸਾਹਿਬ ਆਪਣੇ ਲਈ ਲਿਖ ਕੇ, ਲਿਖਵਾ ਕੇ ਭਾਈ ਮਣੀ ਸਾਹਿਬ ਜੀ ਤੋਂ ਇਹ ਇਸ ਨੂੰ ਗੁਰਤਾ ਗੱਦੀ ਦਿੱਤੀ ਸੀ। ਇਹ ਨੰਦੇੜ ਸਾਹਿਬ ਦਿੱਤੀ ਗਈ ਸੀ ਇਹ ਗੁਰਤਾ ਗੱਦੀ। ਲਿਖਵਾਇਆ ਸੀ ਦਮਦਮਾ ਸਾਹਿਬ ਤਲਵੰਡੀ ਸਾਬੋ ਭਾਈ ਮਣੀ ਮਣੀ ਸਿੰਘ ਸਾਹਿਬ ਜੀ ਕੋਲੋਂ, ਜਿਨ੍ਹਾਂ ਦਾ ਬੰਦ ਬੰਦ ਕੱਟਿਆ ਗਿਆ ਸੀ। ਇਹ ਤੇ ਹਜ਼ੂਰ ਸਾਹਿਬ ਨੰਦੇੜ ਮਹਾਰਾਸ਼ਟਰ ਵਿੱਚ ਜਿਹੜੀ ਇਹਨਾਂ ਨੂੰ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਾਪਤ ਹੋਈ, ਉਹ ਵੀ ਗੁਰੂ ਸਾਹਿਬ ਵੱਲੋਂ, ਗੁਰੂ ਗ੍ਰੰਥ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਲੋਂ ਦਿੱਤੀ ਗਈ ਹੈ। ਉਦੋਂ ਉਹਨਾਂ ਹੁਕਮ ਕੀਤਾ ਸੀ ਆਪਣੀ ਕੌਮ ਸਾਰੇ ਆਲ ਵਰਲਡ ਜੋ ਵੀ ਆਪਣੇ ਜੀਵ ਨੇ, ਕਿ ਜੋ ਸਿੱਖਣਾ ਚਾਹੁੰਦਾ ਹੈ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਇਹ ਰਸਤਾ ਚਲਾਤਾ ਹੈ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਕਿ ਜਿ ਜਿਸ ਨੇ ਵੀ ਸਿੱਖਣਾ ਹੈ, ਗੁਰਮੁਖ ਗੁਰੂ ਦੀ ਮੱਤ ਲੈਣੀ ਹੈ, ਉਸ ਨੇ ਇਸ ਗੁਰੂ ਗ੍ਰੰਥ ਸਾਹਿਬ ਤੋਂ ਲੈ ਲੈਣੀ ਹੈ। ਬਾਕੀ ਵਾਹਿਗੁਰੂ ਸਾਹਿਬ ਮਿਹਰ ਕਰਨ ਸਭਨਾਂ ਤੇ। ਆਪਾਂ ਪੂਰ ਪੂਰੇ ਗੁਰੂ ਗ੍ਰੰਥ ਸਾਹਿਬ ਦੀ ਵਿਆਖਿਆ ਕਰਨ ਦੀ ਕੋਸ਼ਿਸ਼ ਕਰਾਂਗੇ, ਜਿੰਨੀ ਹੋ ਸਕੀ ਮਾਲਕ ਦੇ ਜਿੰਨੇ ਸਵਾਸ ਲਿਖੇ ਹੋਏ ਓਨੀ ਆਪਾਂ ਵਿਆਖਿਆ ਕਰਕੇ ਜਾਵਾਂਗੇ। ਕਰਵਾਉਣੀ ਉਹ ਮਾਲਕ ਨੇ ਹੈ, ਆਪਣੀ ਹੈ ਕੋਸ਼ਿਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਦਾ ਦਿਲ ਦੁਖਿਆ ਹੋਵੇ, ਕਿਉਂਕਿ ਮੈਂ ਕਿਸੇ ਦਾ ਦਿਲ ਦੁਖਾ ਕੇ ਨਹੀਂ ਖੁਸ਼, ਕਿਉਂਕਿ ਹਰ ਦੇ ਵਿੱਚ ਉਹ ਮਾਲਕ ਵਸਦਾ ਹੈ। ਮੇਰੇ ਕਾਰਨ ਪਹਿਲਾਂ ਮੈਂ ਅਣਜਾਣ ਸੀ, ਲੇਕਿਨ ਮਾਲਕ ਨੇ ਮੈਨੂੰ ਬਖਸ਼ਿਸ਼ ਕੀਤੀ। ਹੁਣ ਮੇਰਾ ਦਿਲ ਕਿਸੇ ਦਾ ਦਿਲ ਦੁਖਾਉਣ ਦੇ ਦਿਲ ਨਹੀਂ ਕਰਦਾ। ਪਹਿਲਾਂ ਮੈਂ ਥੋੜ੍ਹਾ ਜਿਹਾ ਕੋਈ ਗਲਤ ਕਰਦਾ ਹੁੰਦਾ ਸੀ, ਮੈਨੂੰ ਇੰਝ ਲੱਗਦਾ ਸੀ, ਗੁੱਸਾ ਚੜ੍ਹਦਾ ਸੀ, ਪਰ ਹੁਣ ਉਹ ਮਾਲਕ ਨੇ ਸਮਾਂ ਖਤਮ ਕਰਤਾ ਗੁੱਸਾ ਗੁੱਸਾ ਵਿੱਚੋਂ ਖਤਮ, ਕਹਾਣੀ ਖਤਮ। ਉਹ ਕਹਿੰਦਾ ਕਰਨ ਦੇ ਜੋ ਦੁਨੀਆ ਕਰਦੀ, ਟੈਨਸ਼ਨ ਨਹੀਂ ਲੈਣੀ, ਤੂੰ ਆਪਦਾ ਭਗਤੀ ਮਾਰਗ 'ਤੇ ਲੱਗਿਆ ਰਹਿ, ਤੂੰ ਆਪਦਾ ਕਰ। ਸਭ ਨੇ ਆਪੋ ਆਪਣਾ ਕੀਤਾ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ। ਤੂੰ ਆਪਣਾ ਜੀਵਨ ਸਫਲ ਕਰ, ਜੇ ਕੋਈ ਕਰਨਾ ਚਾਹੇ ਤਾਂ ਕਰ ਦੀਂ, ਕਿਉਂਕਿ ਗੁਰੂ ਸਾਹਿਬ ਦਾ ਇਹ ਵੀ ਹੁਕਮ ਹੈ ਨਾ, ਸਿਮਰ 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 ਸੁਖ ਪਾਓ, ਅਵਰ ਜਪੋ ਅਵਰਾ ਨਾਮ ਜਪਾਓ। ਫਿਰ ਗੁਰੂ ਸਾਹਿਬ ਦੇ ਹੁਕਮ ਨੂੰ ਦੇਖਦਿਆਂ ਹੋਇਆਂ ਮੈਂ ਇਹ ਵੀਡੀਓ ਬਣਾ ਕੇ ਪਾ ਦੇਣਾ ਫੇਸਬੁੱਕ 'ਤੇ। ਆਪਣਾ YouTube channel ਹੈ ਗੁਰਬਾਣੀ ਚੇਤਨਾ ਮਿਸ਼ਨ, ਉਹਦੇ ਪੰਜ ਸੌ ਸਬਸਕ੍ਰਾਈਬਰ ਹੈ, ਉਹਨਾਂ ਤੱਕ ਇਹ ਪਹੁੰਚ ਸੰਦੇਸ਼ ਪਹੁੰਚ ਜਾਂਦਾ। ਇੱਕ ਤਰ੍ਹਾਂ ਡਾਕੀਏ ਦਾ ਕੰਮ ਕਰ ਰਿਹਾ, ਉਹ ਮਾਲਕ ਕਰਵਾ ਰਿਹਾ। ਬਾਕੀ ਗੁਰੂ ਦਾ ਉਪਦੇਸ਼ ਹੈ, ਗੁਰੂ ਦੀ ਬਾਣੀ ਹੈ, ਸਭ ਕੁਛ ਆਪਣਾ ਕੁਛ ਨਹੀਂ ਹੈ। ਜਿਸ ਨੂੰ ਜੇ ਕੋਈ ਲਾਹਾ ਲੈਣਾ ਚਾਹਵੇ ਜੀਵ ਲੈ ਸਕਦਾ, ਬਾਕੀ ਉਹ ਮਾਲਕ ਜਾਣਦਾ ਅੱਗੇ ਜੋ ਕੁਛ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।